Audio Jungle.
Waheguru ji ਕੀ ਫਤਿਹ। ਚਾਰ ਪੰਜ ਦਿਨ ਤੋਂ ਦਰਬਾਰ ਸਾਹਿਬ ਤੇ ਲੰਗਰ ਹਾਲ ਪ੍ਰਤੀ ਵੱਖ-ਵੱਖ ਸਥਾਨਾਂ ਤੋਂ ਆ ਰਹੀਆਂ ਸੀ ਤੇ ਅਸੀਂ ਤੇ ਉਹ ਕਹਿ ਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਹੈ ਤੇ ਪੁਲਿਸ ਕਮਿਸ਼ਨਰ ਨੇ ਅੱਜ ਮੈਨੂੰ ਪਤਾ ਲੱਗਾ ਤੇ ਤਾਮਿਲਨਾਡੂ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ ਤੇ ਮੇਰੀ ਬੇਨਤੀ ਹੈ।
ਸਰ, ਅ, ਦਰਬਾਰ ਸਾਹਿਬ ਨੂੰ ਲਗਾਤਾਰ ਐ- ਅ, ਜਿਹੜੀਆਂ ਈਮੇਲਸ ਆ ਰਹੀਆਂ ਸੀ ਐਸਜੀਪੀਸੀ ਨੂੰ, ਉਸ ਮਾਮਲੇ 'ਚ ਅੱਜ ਗੁਰਜੀਤ ਸਿੰਘ ਔਜਲਾ ਵੀ ਐਸਜੀਪੀਸੀ ਦਫ਼ਤਰ ਆਏ ਸੀ, ਮਿਲ ਕੇ ਗਏ ਆ। ਦੂਸਰੇ ਪਾਸੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਕਿ ਇੱਕ ਵਿਅਕਤੀ ਨੂੰ ਜਿਹੜਾ ਡਿਟੇਨ ਕੀਤਾ ਹੈ। ਕਿਸ ਤਰ੍ਹਾਂ ਦੇਖਦੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਪੰਜ ਦਿਨ ਤੋਂ ਲਗਾਤਾਰ ਹੀ ਈਮੇਲ ਜਿਹੜੀਆਂ ਦੇ ਜ਼ਰੀਏ ਧਮਕੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਲੰਗਰ ਹਾਲ ਪ੍ਰਤੀ ਵੱਖ-ਵੱਖ ਸਥਾਨਾਂ ਤੋਂ ਆ ਰਹੀਆਂ ਸੀ ਤੇ ਅਸੀਂ ਪ੍ਰਧਾਨ ਜੀ ਵੀ ਪ੍ਰੈਸ ਕਾਨਫਰੰਸ ਕਰਕੇ ਬੋਲ ਕੇ ਗਏ ਆ, ਕਹਿ ਕੇ ਗਏ, ਨਿਖੇਧੀ ਕਰਕੇ ਗਏ ਆ ਤੇ ਉਹ ਕਹਿ ਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਆ ਤੇ ਪੁਲਿਸ ਕਮਿਸ਼ਨਰ ਨੇ ਅੱਜ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਅਹ, ਇੱਕ ਬੰਦੇ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਵਿੱਚ ਲਿਆ ਤੇ ਉਹਦਾ ਸ਼ੁਭਮ ਦੁਮੇ ਉਹਦਾ ਨਾਂ ਆ ਤੇ ਤਾਮਿਲਨਾਡੂ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ। ਤੇ ਮੇਰੀ ਬੇਨਤੀ ਹੈ ਉਹਦੇ ਤੋਂ ਬਾਅਦ ਵੀ ਅਹ, ਕਮਿਸ਼ਨਰ ਸਾਹਿਬ ਨੂੰ, ਉਹਦੇ ਤੋਂ ਬਾਅਦ ਵੀ ਜਿਹੜੀ ਸਾਨੂੰ ਈਮੇਲ ਆਈ ਹੈ। ਦੇਖੋ, ਜੋ ਮਨ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਦਰਬਾਰ ਸਾਹਿਬ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂਗਾ। ਜੇ ਸ਼ੁਭਮ ਦੁਮੇ ਨੂੰ ਅੱਜ ਆਪਾਂ ਹਿਰਾਸਤ 'ਚ ਲਿਆ, ਉਹਦੇ ਤੋਂ ਪੂਰਨ ਡੂੰਘਾਈ ਦੇ ਵਿੱਚ ਪੁੱਛਗਿੱਛ ਹੋਣੀ ਚਾਹੀਦੀ ਹੈ। ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਕਿਹੜੀਆਂ ਏਜੰਸੀਆਂ, ਕਿਹੜਾ ਗਰੁੱਪ ਜਿਹੜਾ ਉਹ ਕੰਮ ਕਰਦਾ ਪਿਆ, ਕਿਉਂਕਿ ਦੁਬਾਰਾ ਜਿਹੜੀ ਈਮੇਲ ਆਉਣੀ ਇਹ ਖਦਸ਼ਾ ਜ਼ਾਹਰ ਕਰਦੀ ਹੈ। ਤੇ ਮੈਂ ਇਹਦੀ ਅਪੀਲ, ਕਿਉਂਕਿ ਅੱਜ ਅਹ, ਦੂਜੇ ਔਜਲਾ ਸਾਹਿਬ ਇੱਥੇ ਹੋ ਕੇ ਗਏ ਆ, ਉਹਨਾਂ ਨਾਲ ਵੀ ਵਿਚਾਰਾਂ ਹੋਈਆਂ। ਭਗਵੰਤ ਮਾਨ ਜੋ ਸਾਡੇ ਸਤਿਕਾਰਯੋਗ ਚੀਫ ਮਿਨਿਸਟਰ ਆ, ਤੇ ਉਹਨਾਂ ਨੂੰ ਵੀ ਈਮੇਲ ਆਈ ਸੀ। ਉਹਨਾਂ ਨੇ ਅੱਜ ਜਿਹੜਾ ਆਪਣਾ ਬਿਆਨ ਜਿਹੜਾ ਜ਼ਾਹਿਰ ਕੀਤਾ ਹੈ, ਉਹ ਬਿਲਕੁਲ ਹਲਕਾ ਬਿਆਨ ਆ ਅਹ ਤੇ ਉਹਨਾਂ ਨੇ ਇਹਨੂੰ ਸੀਰੀਅਸਲੀ ਨਹੀਂ ਲਿਆ ਲੱਗਦਾ ਮੈਨੂੰ ਜੋ ਮਹਿਸੂਸ ਹੁੰਦਾ ਹੈ ਬਿਆਨ ਪੜ੍ਹ ਕੇ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਕਿਉਂਕਿ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਰੋਜ਼ਾਨਾ ਮੱਥਾ ਟੇਕਦੀ ਹੈ, ਹਰ ਧਰਮ ਦਾ, ਹਰ ਜਾਤ ਦਾ, ਹਰ ਮਜ਼ਹਬ ਦਾ ਇੱਥੇ ਆ ਕੇ ਸਿਰ ਝੁਕਾਉਂਦਾ। ਲੋਕਾਂ ਦੀਆਂ ਅਰਦਾਸਾਂ, ਮੁਰਾਦਾਂ ਜੋ ਬੇਨਤੀਆਂ ਅਰਜ਼ੋਈਆਂ ਕਰਦੇ ਆ, ਉਹ ਗੁਰੂ ਰਾਮਦਾਸ ਮਹਾਰਾਜ ਝੋਲੀਆਂ ਭਰਦੇ ਆ। ਤੇ ਮੈਂ ਇਹ ਬੇਨਤੀ ਕਰਦਾ ਚੀਫ ਮਿਨਿਸਟਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਡੂੰਘਾਈ ਵਿੱਚ ਜਾਂਚ ਹੋਵੇ। ਇਹ ਇੱਕ ਬੰਦਾ ਜਿਹੜਾ ਫੜਿਆ ਗਿਆ, ਉਹਦੇ ਪਿੱਛੇ ਕਿਹੜੀਆਂ ਤਾਕਤਾਂ, ਕਿਹੜਾ ਗਰੁੱਪ ਕੰਮ ਕਰਦਾ, ਉਹਦਾ ਪਤਾ ਲੱਗਣਾ ਚਾਹੀਦਾ ਸੰਗਤ ਨੂੰ। ਸੰਗਤ ਦੇ ਵਿੱਚ ਦੁਵਿਧਾ ਨਹੀਂ ਰਹਿਣੀ ਚਾਹੀਦੀ। ਸੰਗਤ ਜਿਸ ਆਸਥਾ ਦੇ ਨਾਲ ਆਉਂਦੀ, ਉਹ ਸੰਗਤ ਜਿਹੜੀ ਆ ਨਿਰੰਤਰ ਜਿਹੜਾ ਮੱਥਾ ਟੇਕ ਕੇ ਡਰ ਭੌ ਤੋਂ ਰਹਿਤ ਹੋ ਕੇ।
ਲਗਾਤਾਰ ਫਿਰ ਜਿਸ ਤਰ੍ਹਾਂ ਈਮੇਲ ਆਈ ਹੈ ਕਿ ਐਸਜੀਪੀਸੀ ਦਾ ਵਫਦ ਕੇਂਦਰ ਸਰਕਾਰ ਦੇ ਨਾਲ ਮੁਲਾਕਾਤ ਕਰੇਗਾ ਇਸ
ਦੇਖੋ, ਸਾਬਕਾ ਸ਼ਵੇਤ ਮਲਿਕ, ਸਾਬਕਾ ਜੋ ਪਾਰਲੀਮੈਂਟ ਮੈਂਬਰ ਆ, ਉਹ ਕੱਲ੍ਹ ਸਾਨੂੰ ਮਿਲ ਕੇ ਗਏ ਆ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਸ ਇਸ਼ੂ ਤੇ ਸੀਰੀਅਸ ਲਿਆ। ਅਸੀਂ ਜਾ ਕੇ ਵੀ ਦੂਜੇ ਜਿਹੜੇ ਸਾਡੇ ਹੋਮ ਮਿਨਿਸਟਰ ਹੈ ਅਮਿਤ ਸ਼ਾਹ ਜੀ, ਉਹਨਾਂ ਨੂੰ ਜਾ ਕੇ ਦੱਸਾਂਗੇ ਸਾਰੀ ਗੱਲ। ਤਾਂ ਅਸੀਂ ਵੀ ਉਹਨਾਂ ਨੂੰ ਕਿਹਾ ਸੀ ਕਿ ਜੇ ਅਸੀਂ ਜੇ ਦੇਖੋ ਜੇ ਇਹ ਨਾ ਰੁਕਿਆ, ਜਿਸ ਤਰ੍ਹਾਂ ਦੀ ਕੋਈ ਈਗੋ ਆ, ਨਫ਼ਰਤ ਆ, ਜਾਂ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਕੀ ਹੈਗਾ ਆ, ਜੋ ਇਹ ਸ਼ਰਾਰਤਾਂ ਕਰਦੇ ਪਏ ਆ, ਅਸੀਂ ਵੀ ਜਾ ਕੇ ਹੋਮ ਮਿਨਿਸਟਰ ਨੂੰ ਮਿਲ ਸਕਦੇ ਆ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਠੀਕ।